ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੇ ਬਲੌਗ ਵਿੱਚ। ਅੱਜ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਤੇ ਪਿਛਲੀ ਵੀਡੀਓ 'ਚ ਦੇਖ ਲਿਆ ਆਪਾਂ ਐਲੀਵੇਟਰ ਚਾੜਿਆ। ਹੁਣ ਆਪਾਂ ਐਲੀਵੇਟਰ ਦੀ ਚੈਨਾਂ ਦੇ ਪੈਡ ਕੱਸ ਕੇ ਆਹ ਦੇਖੋ ਜੀ, ਗੈਰ ਡਰਮ ਪਾਤਾ ਆਪਾਂ, ਨਵਾਂ ਗੈਰ ਡਰਮ ਪਾ ਦਿੱਤਾ ਜੀ। ਪੈਡ ਲਾਉਣੇ ਪਏ।
ਅੱਜ ਆਪਾਂ ਲੇਟ ਆਏ ਆ ਤੇ ਥੋੜਾ ਜਿਹਾ ਵੀਡੀਓ ਲੇਟ ਬਣ ਰਹੀ ਆ।
ਅੱਜ ਆਪਾਂ ਲੇਟ ਆਏ ਆ ਥੋੜਾ ਜਿਹਾ।
ਇਹ ਬੰਦੇ ਅੱਜ ਪਹਿਲਾਂ ਟਾਈਮ ਨਾਲ ਆ ਗਏ,
ਹਾਂ, ਤੇ ਇਹਨਾਂ ਚੈਨ ਕਰਤੀ ਕੰਪਲੀਟ।
ਅੱਗੇ ਆਉਂਦੇ ਲੇਟ। ਇਹ ਅੱਜ ਹੁਣ ਘਰ ਨੂੰ ਜਾਣ ਦੀ ਕਾਹਲੀ ਕਰਕੇ ਆਂਦਾ ਵਾ ਪੈਡ ਕੱਸਤੇ ਆ।
ਹਾਂ,
ਹਾਂ, 15 ਦਿਨ ਹੋ ਗਏ ਆ।
ਦੱਸ ਵੀ ਹੁਣ ਕਿੰਨੇ ਦਿਨ ਹੋ ਗਏ ਰਿਪੇਅਰ ਕਰਦੇ ਨੂੰ?
ਅੱਜ ਨੌਵਾਂ ਦਿਨ ਹੈ।
ਨੌਵਾਂ ਦਿਨ ਅੱਜ।
ਹਾਂ, ਮੇਰੇ ਹਿਸਾਬ ਨਾਲ
ਇਹ ਕਹਿੰਦਾ 15 ਦਿਨ ਹੋ ਗਏ। ਦੱਸ ਬਈ,
ਉਹਦੇ 15 ਹੋ ਗਏ ਆ।
ਇਹ ਕਹਿੰਦਾ 15 ਦਿਨ ਹੋ ਗਏ।
ਇੱਕ ਦਿਨ ਮੈਂ ਚਲਾ ਗਿਆ, ਇੱਕ ਦਿਨ ਇਹ ਚਲਾ ਗਿਆ, 2 ਦਿਨ ਹੋ ਗਏ।
ਹਾਂ,
ਤੇ 2 ਦਿਨ ਆਪਾਂ ਨੂੰ ਆ ਗਿਆ ਡਰਮ ਦਾ, 4 ਦਿਨ ਗਏ।
ਹਾਂ,
ਤੇ ਕਿੰਨੇ ਦਿਨ ਰਹਿ ਗਏ ਪਿੱਛੇ?
11।
ਹੈਂ,
11।
11 ਦੇ ਪਹਿਲੇ ਦਿਨ ਆਣ ਕੇ ਕੀਤਾ ਹੀ ਕੁਛ ਨਹੀਂ, ਮਸ਼ੀਨ ਤੋਂ ਹੱਥ ਨਹੀਂ
ਉਹਨੇ ਤਾਂ ਗਿਣਤੀ ਵੀ ਹੈ।
ਗਿਣਤੀ ਨੂੰ ਆਇਆ ਤਾਂ ਫਿਰ ਕੰਮ ਨਹੀਂ ਚੱਲਦਾ ਫਿਰ।
ਜਦ ਹੱਥ ਲਾ ਲਿਆ, ਮਸ਼ੀਨ ਸਟਾਰਟ ਹੋ ਗਈ, ਮਸ਼ੀਨ ਤੇ ਬਹਿ ਗਿਆ, ਕੰਮ ਸਟਾਰਟ ਆ। ਹੁਣ ਬਾਹਰ ਆ।
ਲਓ ਜੀ, ਅੱਜ ਚੌਬਰ ਲੱਗੇ ਆ ਕਟਰ ਦੀ ਰਿਪੇਅਰ ਕਰਨ।
ਅੱਜ ਅਸੀਂ ਲੱਗੇ
ਕਟਰ ਦਾ ਤਾਂ ਵਿਚਾਰਾ ਸਾਰਾ ਕੁਝ ਕੱਢ ਕੇ ਬਾਹਰ ਰੱਖਤਾ, ਰੀਲ ਵੀ ਲਾ ਤੀ, ਔਗਰ ਵੀ ਕੱਢਤਾ, ਫਿੰਗਰਾਂ ਨਵੀਆਂ ਪਾਤੀਆਂ, ਸਟੈਪ ਜਿੰਨੇ ਵਿੱਚ ਤਾਂ ਬਚਿਆ ਹੀ ਕੁਛ ਨਹੀਂ।
17 ਦੀ ਨਾ ਗੋਟੀ ਲਿਆਓ ਸਿੰਦਰ, ਟਾਂਡੇ ਵੀ ਚੱਕ ਲਈ।
ਚਾਦਰ ਚੁੱਦਰ ਠੀਕ ਆ। ਇਹ ਤਾਂ ਕੱਢਿਆ ਹੀ ਬਾਹਰ ਅਸੀਂ, ਇਹਦੇ ਔਗਰ ਦੇ ਤੇ ਬੈਰਿੰਗ ਨੇ ਨਾ ਇੱਧਰ ਗਲੀਸ ਜਾਂਦੀ, ਉਹ ਨਾਲ ਨਾਲੀ ਲੱਗੀ ਆ ਬਾਹਰ, ਕੁਛ ਬਾਹਰ ਕੁਛ ਹੈ ਹੀ ਨਹੀਂ ਗਲੀਸ ਕਰਨ ਥਾਂ।
ਇਹ ਤਾਂ ਕੱਢੇ ਇਹਦੀ ਬੈਰਿੰਗ ਬੜੀ ਵਧੀਆ ਗਰੀਸ ਹੋ ਗਈ। ਇਧਰੋਂ ਵਿਖਾ ਵੀ ਪਿੱਛੋਂ ਗਰੀਸ ਕਿੱਧਰ ਦੀ ਕਰਨਾ।
ਇਹਦੇ ਵਿਚਲੇ ਬੈਰਿੰਗ ਟੁੱਟੇ ਕਰਕੇ ਗੱਭੇ ਵਾਲੇ, ਤਾਂ ਕਰਕੇ ਹੁਣ ਇਹਨੂੰ ਬਾਹਰ ਕੱਢਿਆ। ਬਾਹਰ ਕੱਢ ਕੇ ਉਹ ਪੈਣੇ ਆ, ਕਸੂਤਾ ਹੀ ਕੰਮ ਆ। ਇੱਧਰ ਬੈਰਿੰਗ ਹੈ ਨਹੀਂ ਹਨਾ, ਇੱਧਰ ਬੁੱਚ ਆ, ਉੱਧਰ ਵੀ ਬੁੱਚ ਲਾ ਦਿੰਦੇ।
ਇਧਰ ਬੋਸ਼ੀ ਆ ਭਰਾ, ਕੌਣ ਕਾਹਦੇ ਨਾਲ ਖੜਨੀ ਸੀ?
ਆਹ ਬੈਰਿੰਗ ਹੈ ਜੀ, ਦੇਖੋ ਆਹ ਬੈਰਿੰਗ ਟੁੱਟ ਗਏ, ਉਹਦੇ ਕਰਕੇ ਉਹਨਾਂ ਨੂੰ ਸਾਰੇ ਇੱਥੇ ਬਾਹਰ ਕੱਢ ਕੇ ਉੱਧਰ ਨੂੰ ਸ਼ਾਫਟ ਕੱਢ ਕੇ ਤਾਂ ਫੇਰ ਬੈਰਿੰਗ ਪਾਊਗਾ। ਹੁਣ ਬੈਰਿੰਗ ਪਾਉਣ ਲੱਗੇ ਆ,
ਫਿਰ ਤੁਹਾਨੂੰ ਦਿਖਾਵਾਂਗੇ ਬੈਰਿੰਗ ਕਿਵੇਂ ਪੈਂਦੇ ਆ।
ਪੰਗਾ ਹੀ ਆ, ਬਾਹਰ ਸਾਰਾ ਕੱਢਣਾ ਪਿਆ ਬੈਰਿੰਗ ਪਾਉਣ ਲਈ। ਪਹਿਲਾਂ ਰੀਲ ਲਾਈ, ਰੀਲ ਕਿਹੜਾ ਥੋੜੀ ਭਾਰੀ ਆ, ਬਹੁਤ ਭਾਰੀ ਆ ਓਏ।
ਇਹਦੀ ਰੀਲ ਭਾਰੀ ਆ।
ਪਹਿਲਾਂ ਤਾਂ ਰੀਲ ਲਾਈ ਮਸੀ ਕਿਤੇ, ਇਹ ਹੁਣ ਇਹਨੂੰ ਬਾਹਰ ਕੱਢ ਕੇ ਹੁਣ ਇਹਦੇ ਬੈਰਿੰਗ ਪਾਉਂਦੇ ਆ। ਫਿੰਗਰਾਂ ਨਵੀਆਂ ਪਾਤੀਆਂ।
ਮਗਰਲੀ ਪਲੇਟ ਦੇਖੋ, ਉਹਨਾਂ ਦੇ ਵਿੱਚ ਦੀ ਛੱਡਿਆ ਹੀ ਨਹੀਂ ਕੋਈ ਸੰਨ, ਤੇ ਇਕੱਲਾ ਬੈਰਿੰਗ ਨਿਕਲ ਆਵੇ।
ਆਹ
ਆ ਮਗਰਲੀ ਪਲੇਟ ਵਿਖਾ ਲਓ ਕਿ ਵੇਖੋ ਵੀ ਮਗਰਲੀ ਥਾਂ ਹੀ ਨਹੀਂ ਛੱਡਿਆ Swaraj ਵਾਲਿਆਂ ਨੇ।
ਇਹਨੂੰ ਹੈ ਹੀ ਨਹੀਂ ਕੁਛ, ਬੈਰਿੰਗ ਕਿੱਦਾਂ ਕੱਢਣੇ ਏਦਾਂ ਬਾਹਰ ਨੂੰ, ਉੱਧਰ ਨੂੰ ਸਾਰਾ ਕੱਢ ਕੇ ਪੈਣਾ, ਤਾਂ ਹੀ ਨਹੀਂ ਰੱਖੀ ਹੈਗੀ।
ਆ ਭੋਰਾ ਕੁ ਥਾਂ ਦਿੱਤਾ ਵਾ ਬਸ ਕੱਲਾ ਬੁਸ਼ ਪੈਣ ਨੂੰ।
ਇੱਥੇ ਹੁਣ ਆਹ ਬੈਰਿੰਗ ਤਾਂ ਚੱਲ ਇੱਥੋਂ ਦੀ ਪੈ ਜੂ। ਤੇ ਉਹ ਉਧਰਲਾ ਵਿਚਲਾ ਤਾਂ ਸਾਰਾ ਕੱਢ ਕੇ ਪਊ।
ਕੱਢ ਕੇ ਪੈਣਾ, ਸਾਰੀ ਸ਼ਾਫਟ ਪੱਟਣੀ ਪੈਣੀ। ਨਾਲੇ ਆਹ ਨਟ ਨਵੇਂ ਪਾ ਦਾਂਗੇ, ਸਹੀ ਹੈ ਨਾ?
ਆ ਘੇਰੇ ਨੂੰ ਸੱਟ ਮਾਰ ਕੇ ਸਿੱਧਾ ਕਰਕੇ ਫੇਰ ਨਿਕਲੂ।
ਕੱਢ ਲਾ। ਅੱਜ ਮਾਲ ਹੀ ਬੜਾ ਵਲਿਆ ਸੀ ਇਹਦੇ ਨਾਲ।
ਹਾਂ।
ਬੜਾ ਮਾਲ ਆਵੇ ਇੱਥੇ ਪਿਆ, ਵੇਖਿਆ ਨੀ? ਉਹ ਢੇਰੀ ਲੱਗੀ, ਮੂਹਰਲੇ ਪਾਸੇ ਚਲਾ ਗਿਆ ਹੁਣ ਕਿਉਂਕਿ ਟਰਾਲਾ ਬੈਕ ਕਰ ਗਿਆ।
ਕਸੂਤਾ ਹੀ ਕੰਮ ਆ। ਇੱਥੇ ਹੀ ਖੜਾ ਸੀ ਟਰਾਲਾ। ਆਹੋ, ਆਹ ਵਾਲਾ ਆ। ਲਓ ਜੀ, ਹੁਣ ਆਪਣਾ ਥਰੈਸ਼ਰ ਆ ਗਿਆ ਜੀ 12 ਲਾ ਕੇ।
ਬੰਦੇ ਠੀਕ ਆ ਗਾਂਹ ਵਾਲੇ?
ਥਰੈਸ਼ਰ ਹੁਣ ਆਪਾਂ ਪਾਉਂਦੇ ਆ ਜੀ, ਥੋੜ੍ਹਾ ਹਨੇਰਾ ਹੀ ਹੋ ਗਿਆ, ਹਨੇਰੇ ਹੋਇਆ ਥਰੈਸ਼ਰ। ਆਹ ਦੇਖੋ ਜੀ, ਬਾਸਕਟ ਆਪਾਂ ਵਿੱਚ ਪਾ ਦਿੱਤੀ ਆ, ਬਾਸਕਟ ਵੀ ਆਪਾਂ ਨਵੀਂ ਬਣਾਈ ਆ। ਬਾਕੀ ਹੁਣ ਵਿੱਚ ਪਾ ਕੇ ਥਰੈਸ਼ਰ ਬਾਕੀ ਤੁਹਾਨੂੰ ਸਵੇਰ ਨੂੰ ਦਿਖਾਵਾਂਗੇ ਜੀ। ਦੇਖੋ ਜੀ। ਲਓ ਜੀ, ਹੁਣ ਆਪਾਂ ਕੱਪੜਾ ਲਾਉਣ ਲੱਗੇ ਹਾਂ ਪੂਛ ਤੇ। ਹੁਣ ਆਪਾਂ ਪੂਛ ਤੇ ਕੱਪੜਾ ਲਾਉਣ ਲੱਗੇ ਹਾਂ ਜੀ। ਦੇਖੋ, ਥਰੈਸ਼ਰ ਪਾ ਦਿੱਤਾ ਆਪਾਂ, ਥਰੈਸ਼ਰ ਬੰਨ੍ਹ ਦਿੱਤਾ। ਦੇਖੋ, ਥਰੈਸ਼ਰ ਪਾ ਕੇ ਸਾਂ ਟਰੱਪੀ ਪਾ ਤੀ। ਫੀਡਰ ਰਹਿੰਦਾ, ਫੀਡਰ ਪਾ ਕੇ ਤੇ ਲੀਵਰ ਲਾਵਾਂਗੇ। ਲਓ ਜੀ, ਪੂਛ ਨੂੰ ਕੱਪੜਾ ਵੀ ਲਾ ਦਿੱਤਾ ਆਪਾਂ। ਪੂਛ ਨੂੰ ਕੱਪੜਾ ਲਾ ਕੇ ਤੇ ਫੀਡਰ ਥੱਲੇ ਪਿਆ ਸੀ, ਥੱਲੇ ਫੀਡਰ ਵੀ ਪਾ ਲਿਆ। ਦੇਖੋ ਜੀ, ਫੀਡਰ ਪਾ ਲਿਆ। ਹੁਣ ਬਸ ਚੈਨਾਂ ਚੁੰਨਾਂ ਪਾਉਣ ਵਾਲੀਆਂ ਰਹਿ ਗਈਆਂ। ਬਾਕੀ ਤੇ ਕਟਰ ਦੀ ਰੀਲ ਵੀ ਥੱਲੇ ਪਈ ਸੀ, ਰੀਲ ਵੀ ਕਟਰ ਪਾ ਕੇ ਤੇ ਉੱਤੇ ਰੱਖ ਲਈ। ਦੇਖੋ ਜੀ, ਹੁਣ ਬਸ ਸਟੈਪ ਰਹਿ ਗਈ ਪਾਉਣ ਵਾਲੀ ਵਿੱਚ। ਰੀਲ ਵੀ ਉੱਪਰ ਰੱਖਤੀ ਕਟਰ ਦੇ, ਫੀਡਰ ਹੀ ਪਾ ਲਿਆ। ਬਸ ਹੁਣ ਆਪਣੀ ਫੀਡਰ ਦੀ ਚੈਨ ਤੇ ਸਟੈਪ ਇੱਕ ਚੰਡੀ ਪਈ ਆ ਥੱਲੇ, ਇੱਕ ਹੋਰ ਚੰਡ ਕੇ ਤੇ ਫਿੰਗਰਾਂ ਫੁੰਗਰਾਂ ਸੈੱਟ ਕਰਨ ਵਾਲੀ ਰਹਿ ਗਈਆਂ ਬਸ। ਫਿੰਗਰਾਂ ਆਪਾਂ ਨਵੀਆਂ ਪਾਈਆਂ ਸਾਰੀ। ਦੇਖੋ ਜੀ, ਬਾਕੀ ਤਾਂ ਹੁਣ ਪੂਰੀ ਤਿਆਰੀ ਹੈ।